ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜ੍ਹੇ ਹਾਂ ਜੀ ਅੰਮ੍ਰਿਤਸਰ ਤਾਰਾਂ ਵਾਲੇ ਪੁਲ ਦੇ ਉੱਤੇ, ਲੇਕਿਨ ਇੱਕ ਹੋਰ ਬਹੁਤ ਵੱਡਾ ਇਤਿਹਾਸ ਦੀ ਆਪ ਜੀ ਨਾਲ ਇੱਕ ਸਾਂਝ ਪਾਉਣ ਜਾ ਰਹੇ ਹਾਂ ਜੀ। ਇਹ ਬਿਲਡਿੰਗ ਜਿਹੜੀ ਹੁਣ ਬਣਦੀ ਜਾ ਰਹੀ ਹੈ ਖੰਡਰ, ਔਰ ਬਹੁਤ ਵੱਡਾ ਇਤਿਹਾਸ ਇਸ ਬਿਲਡਿੰਗ ਦਾ ਗੁਰਦੁਆਰਾ ਸਾਹਿਬ ਦੇ ਨਾਲ, Shri Darbar Sahib ਦੇ ਨਾਲ ਜੁੜਿਆ ਹੋਇਆ ਹੈ। ਦਰਬਾਰ ਸਾਹਿਬ ਦੇ ਅੰਦਰ ਤੁਸੀਂ ਨੇ ਤਿੰਨ ਖੰਭੇ ਲੱਗੇ ਹੋਏ ਵੇਖੇ ਸੀ, ਜੋ ਅਸੀਂ ਤਿੰਨ ਖੰਭੇ ਲੱਗੇ ਹੋਏ ਵਿਖਾਏ ਸੀ ਵੀ ਇਹਨਾਂ ਨੂੰ ਬਿਜਲੀ ਸਪਲਾਈ ਹੁੰਦੀ ਸੀ, ਤੇ ਸਵਾਲ ਆਇਆ ਸੀ ਵੀ ਬਿਜਲੀ ਕਿੱਥੋਂ ਸਪਲਾਈ ਹੁੰਦੀ ਸੀ, ਉਦੋਂ ਤਾਂ ਜਨਰੇਟਰ ਨਹੀਂ ਸੀ ਹੁੰਦੇ। ਆ ਲੱਭ ਲਿਆ ਜੀ ਅਸੀਂ ਉਹ ਜਗ੍ਹਾ ਜਿੱਥੇ ਆ ਜਨਰੇਟਰ, ਔਰ ਸਭ ਤੋਂ ਵੱਡਾ ਜਨਰੇਟਰ ਹੈ ਜੀ ਇੱਥੇ। ਇਹ ਮਹਾਰਾਜਾ ਬਿਕਰਮ ਸਿੰਘ ਨੇ ਜੀ ਇੰਗਲੈਂਡ ਤੋਂ ਲਿਆ ਕਰਕੇ, ਇਹ ਉਸ ਸਮੇਂ ਦੇ ਦੇਖੋ ਤੁਸੀਂ ਜਦੋਂ ਚੱਲਦਾ ਸੀ, ਇੱਥੋਂ ਬਿਜਲੀ ਬਣਦੀ ਸੀ। ਔਰ ਤਿੰਨ ਜਨਰੇਟਰ ਜਿਹੜੇ ਵੱਡੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੀ, ਤਾਂ ਕਿ ਆਪਣੇ ਵਿਰਸਾ ਦਾ ਪਤਾ ਲੱਗੇ ਵੀ ਕਿੱਦਾਂ ਸਾਡੇ ਮਹਾਰਾਜਿਆਂ ਨੇ ਕੰਮ ਕੀਤੇ ਨੇ, ਦਰਬਾਰ ਸਾਹਿਬ ਦੇ ਵਿੱਚ ਕਿੱਦਾਂ ਬਿਜਲੀ ਆਈ ਹੈ, ਕਿੱਦਾਂ ਰੋਸ਼ਨੀ ਲੈ ਕੇ ਆਉਣ ਦੇ ਲਈ ਕਿੰਨਾ ਸੰਘਰਸ਼ ਕਰਨਾ ਪਿਆ ਸੀ ਮਹਾਰਾਜਾ ਬਿਕਰਮ ਸਿੰਘ ਨੂੰ ਜੀ। ਤੇ ਬਾਬਾ ਜੀ ਨੂੰ ਬੁਲਾ ਕੇ ਲਿਆਈਂ। ਤੇ ਅਸੀਂ ਆਪ ਜੀ ਨੂੰ ਦਿਖਾਵਾਂਗੇ ਕਿੱਦਾਂ ਚੱਲਦੀ ਸੀ ਇਹ ਬਿਜਲੀ। ਔਰ ਇਹ ਤਾਂ ਘੱਟੋ ਘੱਟ ਅਸੀਂ ਆਪਣੇ ਬੱਚਿਆਂ ਨੂੰ ਆ ਕੇ ਵਿਖਾਈਏ, ਜਿਵੇਂ ਠੀਕ ਹੈ, ਇੱਕ ਚੀਜ਼ਾਂ ਦਰਸ਼ਨ ਕਰਨ ਵਾਲੀਆਂ ਹੁੰਦੀਆਂ ਨੇ, ਪਰ ਇੱਕ ਚੀਜ਼ਾਂ ਦਾ ਕਿਤੇ ਨਾ ਕਿਤੇ ਸਾਡੀ ਕੌਮ ਦਾ, ਸਾਡੇ ਮਹਾਰਾਜਿਆਂ ਦਾ, ਸਿੱਖਾਂ ਨੇ ਕੀਤਾ ਕੀ, ਉਹ ਸੰਘਰਸ਼ ਜੁੜਿਆ ਹੁੰਦਾ ਹੈ। ਤੇ ਇਹ ਇਸ ਛੋਟੇ ਸੰਘਰਸ਼ ਨਹੀਂ ਸੀ ਕੋਈ ਛੋਟਾ ਜਿਹਾ ਜਨਰੇਟਰ ਲਗਾ ਕੇ ਕਹਿ ਦਿੰਦਾ ਜੀ ਮੈਂ ਸੇਵਾ ਕੀਤੀ ਹੈ। ਔਰ ਇਹ ਉਦੋਂ ਵੱਡੇ ਵੱਡੇ ਜਨਰੇਟਰ ਹੋਰ ਦਿਖਾਵਾਂਗੇ ਜੀ ਅਸੀਂ ਆਪ ਜੀ ਨੂੰ। ਤੇ ਇਹ ਬਿਲਕੁਲ ਤਾਰਾਂ ਵਾਲਾ ਪੁਲ ਜਿਹੜਾ ਹੈ, ਤੇ ਉਸ ਪਾਸੇ ਪੁਲ ਹੈ ਜੀ, ਉਸ ਪਾਸੇ ਸੜਕ ਦੇ ਦੂਜੀ ਪਾਸੇ ਤੋਂ ਪੰਜ ਸਰੋਵਰਾਂ ਨੂੰ ਜਲ ਜਾਂਦਾ ਹੈ। ਤੇ ਇਸ ਪਾਸੇ ਜਦੋਂ ਆਪਾਂ ਜਲੰਧਰ ਵੱਲੋਂ ਆਈਏ, ਦਿੱਲੀ ਵੱਲੋਂ ਆਈਏ, ਤੇ ਨਹਿਰ ਦਾ ਪੁਲ ਚੜ੍ਹਨ ਤੋਂ, ਨਹਿਰ ਦੇ ਪੁਲ ਦੇ ਉੱਤੇ ਬਿਲਕੁਲ ਹੀ ਨਹਿਰ ਦੇ ਨਾਲ ਪੁਲ ਟੱਪਣ ਸਾਰ ਇਹ ਜਗ੍ਹਾ ਪੈਂਦੀ ਹੈ ਜੀ। ਜੇ ਆਪ ਜੀ ਦੋਨੇ ਪਾਸੇ ਦੀ ਗੱਲ ਕਰੋਗੇ, ਇੱਕ ਪਾਸੇ ਸੱਜੇ ਹੱਥ ਦੇ ਵਿੱਚ ਜਿਹੜੀ ਹੰਸਲੀ ਜਾਂਦੀ ਹੈ ਦਰਬਾਰ ਸਾਹਿਬ, ਸਰੋਵਰਾਂ ਨੂੰ ਜਲ ਜਾਂਦਾ, ਤੇ ਦੂਜੇ ਪਾਸੇ ਇਹ ਜਨਰੇਟਰ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਰੇਟਰ ਕਦੋਂ ਲੱਗਿਆ ਜੀ ਉਸ ਸਮੇਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਹੜੇ ਜਨਰੇਟਰ ਨੇ, ਇਹਨੂੰ ਤਾਰਾਂ ਵਾਲਾ ਪੁਲ ਕਹਿੰਦੇ ਨੇ। ਇਹਨੂੰ ਸਭ ਤੋਂ ਪੁਰਾਤਨ ਆਪਣਾ ਸਿੱਖ ਕੌਮ ਦਾ ਬਿਜਲੀ ਘਰ ਵੀ ਕਿਹਾ ਜਾਂਦਾ ਹੈ ਕਿ ਅੰਦਾਜ਼ਾ 1896-97 ਚ ਰਾਜਾ ਬਿਕਰਮ ਸਿੰਘ ਜੀ ਨੇ, ਜੋ ਫਰੀਦਕੋਟ ਦੇ ਰਾਜਾ ਸੀ ਫੂਲਕਿਆਂ ਵਾਲਿਆਂ ਵਿੱਚੋਂ, ਉਹਨਾਂ ਨੇ ਇਹ ਗੁਰੂ ਘਰ ਦੀ ਸ਼ਰਧਾ ਵਿੱਚ ਆ ਕੇ ਉਹਨਾਂ ਦੀ ਭਾਵਨਾ ਸੀ ਕਿ ਜਿਵੇਂ ਕਿ ਫੋਰਨ ਦੇ ਵਿੱਚ ਉਸ ਟਾਈਮ ਬਿਜਲੀ ਚਾਲੂ ਹੋ ਗਈ ਸੀ, ਲੇਕਿਨ ਇੰਡੀਆ ਵਿੱਚ ਨਹੀਂ ਹੋਈ ਸੀ।
ਰਾਜੇ ਬਿਕਰਮ ਸਿੰਘ ਜੀ ਨੇ, ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੇ ਸਨਮੁਖ ਹੋ ਕੇ ਇੱਥੇ ਬਿਜਲੀ ਘਰ ਲਗਵਾਇਆ, ਜਿਹਨੂੰ ਅਸੀਂ ਜਨਰੇਟਰ ਨੂੰ ਬਿਜਲੀ ਘਰ ਵੀ ਕਵਾਂਗੇ। ਇਹ ਸਾਰਾ ਤੁਸੀਂ ਦੇਖ ਲਓ, ਬਾਹਰਲੇ ਪਾਸੇ ਇੱਥੇ ਪਿੱਛੇ ਪਾਣੀ ਆਉਂਦਾ ਸੀ ਔਰ ਇੱਥੇ ਸਾਰਾ ਜੋ ਜਨਰੇਟਰ ਸੀ, 1897 ਦੇ ਵਿੱਚ ਬਿਜਲੀ ਘਰ ਬਣਾ ਕੇ ਇੱਥੋਂ ਬਿਜਲੀ ਪੈਦਾ ਕਰਕੇ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਅੰਮ੍ਰਿਤਸਰ ਵਾਸਤੇ ਉਹ ਚਾਲੂ ਕੀਤੀ ਗਈ। ਆਪ ਜੀ ਨੂੰ ਪਤਾ ਹੀ ਹੈ ਕਿ ਉਹ ਪੁਰਾਤਨ ਖੰਭੇ ਉੱਥੇ ਅੱਜ ਤੱਕ ਵੀ ਮੌਜੂਦ ਹਨ, ਜੋ ਪੁਰਾਣੇ ਜ਼ਮਾਨੇ ਦੇ ਉਸ ਟਾਈਮ ਦੇ ਜੋ ਖੰਭੇ ਲਗਾਏ ਗਏ ਸੀਗੇ। ਸੋ ਇੱਥੋਂ ਵੀ ਬਿਜਲੀ ਤਿਆਰ ਹੋ ਕੇ ਇਹੀ ਅੱਜ ਤੱਕ ਅੰਦਾਜ਼ਾ ਇਹਨੂੰ 100 ਸਾਲ ਤੋਂ ਉੱਪਰ ਹੋ ਗਏ ਨੇ, 125 ਸਾਲ ਦੇ ਕਰੀਬ, ਕਿ ਇਹ ਉਹ ਪੁਰਾਣੇ ਜ਼ਮਾਨੇ ਦਾ ਅੱਜ ਤੱਕ ਸਟਰਕਚਰ ਖੜ੍ਹਾ ਹੈ।
ਬਿਲਕੁਲ ਬਿਲਡਿੰਗ ਖੜੀ ਹੈ ਜੀ।
ਅਤੇ ਸਾਡੇ ਲੀਡਰ ਨੇ ਜਾਂ ਸਾਡੇ ਪ੍ਰਬੰਧਕ ਨੇ ਜਾਂ ਸਾਡੇ ਹੋਰ ਸਤਿਕਾਰਯੋਗ ਸਿਸਟਮ ਵਾਲੇ ਨੇ, ਉਹਨਾਂ ਨੇ ਅੱਜ ਤੱਕ ਇਹਨੂੰ ਸੰਭਾਲਣ ਵਿੱਚ ਜਾਂ ਇਹਨੂੰ ਚਾਲੂ ਰੱਖਣ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਈ। ਸੋ ਅਸੀਂ ਚਾਹੁੰਦੇ ਹਾਂ ਕਿ ਜੇਕਰ ਦੁਬਾਰਾ ਤੋਂ ਇੱਥੇ ਥੋੜ੍ਹੀ ਬਹੁਤੀ ਬਿਜਲੀ ਚਾਲੂ ਕਰਕੇ, ਭਾਵੇਂ ਥੋੜ੍ਹੀ ਹੀ ਚਾਲੂ ਹੋਵੇ, ਇਹ ਦੁਬਾਰਾ ਦਰਬਾਰ ਸਾਹਿਬ ਲਈ ਚਾਲੂ ਹੋਵੇ ਔਰ ਇਹ ਪੁਰਾਤਨ ਜੋ ਬਿਲਡਿੰਗ ਹੈ ਇਹਦੀ ਸਾਂਭ ਸੰਭਾਲ ਹੋ ਸਕੇ। ਸਾਂਭ ਸੰਭਾਲ ਹੋਣ ਦੇ ਨਾਲ ਇੱਥੇ ਲੋਕ ਦੇਖਣ ਵਾਸਤੇ ਵੀ ਆਉਣਗੇ ਔਰ ਇੱਥੇ ਇਹ ਚਾਲੂ ਹੀ ਰਹੇਗਾ ਔਰ ਗੁਰੂ ਘਰ ਦੀ ਸ਼ਰਧਾ ਵੀ ਬਣੀ ਰਹੇਗੀ।
ਔਰ ਕਰੋੜਾਂ ਦਾ ਖਰਚਾ ਬਚ ਜਾਊਗਾ। ਜਿਹੜੀ ਦਰਬਾਰ ਸਾਹਿਬ ਨੂੰ ਬਿਜਲੀ ਇਸ ਟਾਈਮ ਤੇ ਮੁੱਲ ਲਿੱਤੀ ਜਾਂਦੀ ਹੈ, ਯਾਨੀ ਕਿ ਉਹ ਕਰੋੜਾਂ ਦਾ ਖਰਚਾ ਬਚ ਸਕਦਾ ਹੈ ਅਗਰ ਇਹ ਬਿਲਕੁਲ ਸਾਰਾ ਸਿਸਟਮ ਬਣਿਆ ਹੋਇਆ ਜੀ, 100 ਸਾਲ ਪਹਿਲਾਂ ਦਾ ਬਣਿਆ, ਸਿਰਫ ਉੱਪਰੋਂ ਚਾਦਰਾਂ ਪੈਣੀਆਂ ਨੇ, ਇਹ ਮਸ਼ੀਨਾਂ ਦੀ ਰਿਪੇਅਰ ਹੋ ਸਕਦੀ ਹੈਗੀ, ਕਿਉਂਕਿ ਇਹ ਤਾਂ ਲੋਹਾ ਗਲਣ ਵਾਲਾ ਹੈ ਹੀ ਨਹੀਂ ਹੈ।
ਬਿਲਕੁਲ ਬਚੇਗਾ ਜੀ।
ਉਸ ਸਮੇਂ ਦੇ ਇਹ ਦੇਖੋ ਜਿਹੜੇ ਅੰਦਰ ਉਹ ਲਗਾਏ ਜਾਂਦੇ ਸੀ ਕੱਚ ਦੇ, ਇਹ ਮੇਰੇ ਹਿਸਾਬ ਨਾਲ ਹਲੇ ਵੀ ਨਿਕਲ ਰਹੇ ਨੇ ਅੰਦਰੋਂ। ਇਹ ਦੇਖੋ ਜੀ, ਗਰਮ ਹੋਣ ਤੋਂ ਉੱਪਰ ਪੇਂਟ ਕੀਤਾ ਗਿਆ, ਇਹ ਹਲੇ ਵੀ ਦਿਖਾਈ ਦੇ ਰਹੇ ਨੇ। ਯਾਨੀ ਕਿ ਇਹਨੂੰ ਅਗਰ ਇਹ ਤਾਂ ਵੱਡਾ ਸਟਰਕਚਰ ਤਾਂ ਤਿਆਰ ਪਿਆ ਹੀ ਹੈ 100 ਸਾਲਾਂ ਤੋਂ, ਪਾਣੀ ਚਾਲੂ ਹੈ, ਸਿਰਫ ਪਾਣੀ ਦਾ ਰੁੱਖ ਮੋੜਨ ਦੀ ਲੋੜ ਹੈ। ਜਦੋਂ ਪਾਣੀ ਦਾ ਰੁੱਖ ਮੁੜ ਗਿਆ ਤੇ ਇਹ ਪਹਿਲਾ Punjab ਦਾ ਬਿਜਲੀ ਘਰ ਚਾਲੂ ਹੋ ਜਾਏਗਾ, ਬਿਜਲੀ ਖਰੀਦਣ ਦੀ ਲੋੜ ਨਹੀਂ ਪੈਣੀ, ਸਾਰਾ ਦਰਬਾਰ ਸਾਹਿਬ ਬਿਜਲੀ ਬਿਲਕੁਲ ਫ੍ਰੀ ਆਪਾਂ ਵਰਤ ਸਕਦੇ ਹਾਂ ਜੀ। ਤੇ
ਅਸੀਂ ਬੇਨਤੀ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਔਰ ਇੱਥੋਂ ਦੇ ਡਿਪਟੀ ਕਮਿਸ਼ਨਰ ਨੂੰ। ਸਾਡੇ ਇੱਥੇ ਦੇ ਡਿਪਟੀ ਕਮਿਸ਼ਨਰ ਬੜੇ ਨਾਈਸ ਨੇ, ਬੜੇ ਸੁਲਝੇ ਹੋਏ ਨੇ ਔਰ ਜੋ ਬੀਬੀ ਜਗੀਰ ਕੌਰ ਪ੍ਰਧਾਨ ਸ਼੍ਰੋਮਣੀ ਕਮੇਟੀ, ਉਹ ਵੀ ਸੁਲਝੀ ਹੋਈ ਹੈ। ਜੇਕਰ ਇਸ ਪਾਸੇ ਧਿਆਨ ਦੇਣ, ਇਹਦੀ ਜੋ ਸਾਫ਼ ਸਫਾਈ ਹੈ, ਹੋਰ ਕੰਮਾਂ ਦੀ ਕਾਰ ਸੇਵਾ ਅਸੀਂ ਤੁਹਾਡੇ ਸਹਿਯੋਗ ਨਾਲ ਕਰਵਾ ਦਾਂਗੇ। ਲੇਕਿਨ ਜੇ ਇਹਨੂੰ ਤੁਸੀਂ ਚਾਲੂ ਕਰਦੇ ਹੋ, ਅਸੀਂ ਹਰ ਤਰ੍ਹਾਂ ਦਾ ਸਾਰਾ ਸਹਿਯੋਗ ਦੇ ਸ਼੍ਰੋਮਣੀ ਕਮੇਟੀ ਦੇ ਡੀਸੀ ਪ੍ਰਸ਼ਾਸਨ ਦਾ ਹੀ ਹੋਣਾ, ਲੇਕਿਨ ਅਸੀਂ ਸਾਫ਼ ਸਫਾਈ ਵਿੱਚ ਔਰ ਇਹਦਾ ਪ੍ਰਬੰਧ ਵਿੱਚ ਕੋਈ ਕਸਰ ਨਹੀਂ ਛੱਡਾਂਗੇ। ਸਾਫ਼ ਸਫਾਈ ਅਸੀਂ ਕਰ ਦਿਆਂਗੇ, ਚਾਲੂ ਤੱਕ ਕਰ ਦਿਆਂਗੇ, ਲੇਕਿਨ ਉਹ ਸਾਡਾ ਸਾਥ ਦੇਣ ਔਰ ਸਾਡੇ ਨਾਲ ਮਿਲ ਕੇ ਚੱਲਣ। ਇਹ ਜਗ੍ਹਾ ਦੀ ਬੇਕਦਰੀ, ਇੱਥੋਂ ਜੋ ਸਮੈਕੀਏ ਨੇ, ਜੋ ਅਮਲੇ ਨੇ, ਜੋ ਦੁਨੀਆ ਭਰ ਦੇ ਇੱਥੇ ਆ ਕੇ ਲਫੰਗੇ ਇੱਥੇ ਆ ਕੇ ਇਹਦੀ ਤੋੜ ਫੋੜ ਕਰਦੇ, ਇੱਕ ਉਹ ਬਚੇਗੀ ਔਰ ਇੱਕ ਇਹਦੀ ਸਾਂਭ ਸੰਭਾਲ ਹੋ ਜਾਏਗੀ।
ਇੱਕ ਧਰੋਹਰ ਬਚ ਜਾਏਗੀ ਮਹਾਰਾਜਿਆਂ ਦੀ ਸਾਡੀ।
ਜੋ ਸਾਡੀ ਪੁਰਾਤਨਤਾ, ਉਹ ਚੀਜ਼ ਬਚ ਜਾਏਗੀ ਔਰ ਇੱਥੇ ਬੜਾ ਸੁੰਦਰ ਚੀਜ਼ ਬਣ ਸਕਦੀ ਹੈ। ਸ਼ਹਿਰ ਦਾ ਮੱਥਾ ਹੈ। ਜੇ ਸ਼ਹਿਰ ਦਾ ਮੱਥਾ ਹੀ ਚੰਗਾ ਚੰਗਾ ਨਾ ਹੋਊਗਾ ਤੇ ਸ਼ਹਿਰ 'ਚ ਅਸੀਂ ਕੀ ਕਰਾਂਗੇ? ਸੋ ਬੇਨਤੀ ਹੈ ਸਾਡੀ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਵੀ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬੀਬੀ ਜਗੀਰ ਕੌਰ ਜੀ ਨੂੰ ਵੀ, ਜੇ ਇਸ ਪਾਸੇ ਧਿਆਨ ਦੇਣ, ਇਹਦੀ ਸਾਫ਼ ਸਫਾਈ ਔਰ ਉਹਨੂੰ ਚਾਲੂ ਕੀਤਾ ਜਾਵੇ।
ਤੇ ਇਸ ਤੋਂ ਵੱਡਾ ਵੀ ਦਿਖਾਉਂਦੇ ਆ ਜੀ ਅਸੀਂ, ਮਤਲਬ ਕਿ ਕਿੱਦਾਂ ਬਿਜਲੀ ਜਿਹੜੀ ਹੈ ਔਰ ਸਾਰਾ ਕੁਝ ਤਿਆਰ ਹੈ, ਬਣਿਆ ਹੋਇਆ ਹੈ, ਬਲਕਿ ਅਗਰ ਚਾਲੂ ਹੋ ਜਾਂਦੀ ਹੈ ਤੇ ਇਹ ਸਿੱਖ ਕੌਮ ਦਾ ਸਭ ਤੋਂ ਵੱਡਾ ਭਲਾ ਹੋਏਗਾ। ਸਾਡੇ ਕਰੋੜਾਂ ਰੁਪਈਆ ਜਿਹੜਾ ਹੈਗਾ ਉਹ ਬਚ ਜਾਏਗਾ। ਤੇ ਹੁਣ ਤਾਂ ਇੱਥੇ ਆ ਕੇ ਫੋਟੋ ਸ਼ੂਟਿੰਗਾਂ ਕੀਤੀਆਂ ਜਾਂਦੀਆਂ ਨੇ। ਇਹ ਦੇਖੋ ਸਾਰਾ ਸਿਸਟਮ ਜਿਹੜਾ ਹੈ ਉਹ ਬਿਲਕੁਲ, ਇੱਕ ਤਾਂ ਇਹ ਲੱਗਿਆ ਹੋਇਆ ਜਨਰੇਟਰ ਵੀ ਜਿਹੜਾ ਪਾਣੀ ਜਾਂਦਾ ਸੀਗਾ ਜੀ ਵਿੱਚ ਦੀ।
ਪੁਰਾਤਨ ਚੀਜ਼ ਹੈ।
ਇਹ ਪੁਰਾਤਨ ਲੱਕੜ ਦੀ ਜਿਹੜੀ ਹੈ ਚੁਗਾਠਾਂ ਸਾਲ ਦੀ ਲੱਕੜ ਦੀਆਂ ਬਿਲਕੁਲ ਸਹੀ ਤੇ ਸਲਾਮਤ ਨੇ ਜੀ। ਜੇ ਲੱਕੜਾਂ ਕਾਮਯਾਬ ਨੇ, ਲੋਹਾ ਤਾਂ ਕਿੰਨਾ ਤਕੜਾ ਕਾਮਯਾਬ ਹੈ ਜੀ। ਆਪ ਜੀ ਬਾਪੂ ਜੀ ਇੱਥੇ ਹੀ ਰਹਿੰਦੇ ਹੋ?
ਨਹੀਂ, ਮੈਂ ਇੱਧਰ ਪਰੇ ਰਹਿੰਦਾ, ਇੱਧਰੋਂ ਮੈਂ ਆਇਆ ਸੀ ਖਾਲਸਾ ਵਾਹਿਗੁਰੂ।
ਇਹ ਜੇ ਬਿਜਲੀ ਘਰ ਜੇ ਚਾਲੂ ਹੋ ਜਾਂਦਾ ਤਾਂ ਕਿੰਨਾ ਕੁ ਫਾਇਦਾ ਹੋ ਸਕਦਾ?
ਹੋਰ ਫਾਇਦਾ, ਵਾਧੂ ਫਾਇਦਾ ਹੋ ਸਕਦਾ ਵਾ।
ਅੱਛਾ ਜੀ।
ਔਰ ਅੰਮ੍ਰਿਤਸਰ ਦਾ ਕੋਈ ਕੁਛ ਨਾ ਕੁਛ ਸੁਧਾਰ ਹੋ ਸਕਦਾ ਅੱਧੇ ਦਾ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਅੱਧੇ ਅੰਮ੍ਰਿਤਸਰ ਨੂੰ ਬਿਜਲੀ ਸਪਲਾਈ ਹੋ ਸਕਦੀ ਹੈ।
ਸਕਦੀ ਹੈ।
ਠੀਕ ਜੀ, ਠੀਕ ਜੀ। ਆਪਾਂ ਦਰਬਾਰ ਸਾਹਿਬ ਵਾਸਤੇ ਚਾਲੂ ਕਰ ਲਈ ਬਿਜਲੀ, ਸਾਡੀ ਆਪਣੀ ਬਿਜਲੀ ਤਾਂ ਹੋਏਗੀ ਘੱਟੋ ਘੱਟ ਨਾ ਜੀ। ਬਿਲਕੁਲ ਸਭ ਸਹੀ ਤਰੀਕੇ ਨਾਲ ਆ ਜੀ, ਕੁਝ ਨਹੀਂ ਵਿਗੜਿਆ ਹੈਗਾ। ਸਾਡੀ ਆਪਣੀ ਬਿਜਲੀ ਹੋ ਸਕਦੀ ਹੈ, ਸਾਡੇ ਕੋਲ ਆਪਣੇ ਜਨਰੇਟਰ ਤਿਆਰ ਨੇ, ਬਸ ਇਹਨਾਂ ਦੀ ਸਾਂਭ ਸੰਭਾਲ ਨਹੀਂ ਹੈ। ਔਰ ਦੇਖੋ ਕੁਝ ਕਰਨ ਦੀ ਲੋੜ ਨਹੀਂ ਹੈ। ਡੀਸੀ ਸਾਹਿਬ ਸਾਡੇ ਕਹਿੰਦੇ ਇੱਥੇ ਦੇ ਬੜੇ ਸੁਲਝੇ ਹੋਏ ਨੇ। ਸਾਡਾ ਮਕਸਦ ਹੈ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਲੈ ਕੇ ਆਉਣਾ। ਅਗਰ ਇਹ ਪ੍ਰੋਜੈਕਟ ਚਾਲੂ ਹੋ ਜਾਂਦਾ, ਬਿਜਲੀ ਚਾਲੂ ਹੋ ਜਾਂਦੀ ਹੈ, ਸਿਰਫ ਪਾਣੀ ਦਾ ਕੁਝ ਵਿਗੜਨਾ ਨਹੀਂ ਹੈ। ਜਿਹੜਾ ਇਹ ਨਹਿਰ ਦਾ ਪਾਣੀ ਹੈ, ਇਹ ਘੁੰਮ ਕੇ ਬਸ ਇਹਨੂੰ ਘੁੰਮਣ ਦੀ ਲੋੜ ਹੈ ਪਾਣੀ ਨੂੰ। ਇਹ ਪਾਣੀ ਜਦੋਂ ਘੁੰਮਿਆ, ਪਾਣੀ ਘੁੰਮ ਕੇ ਉਸ ਪਾਸੇ ਨੂੰ ਗਿਆ, ਬਿਜਲੀ ਘਰ ਦੇ ਵਿੱਚ ਦੀ ਪਾਣੀ ਹੁੰਦਾ ਹੋਇਆ ਪਾਣੀ ਫੇਰ ਦੂਜੇ ਪਾਸੇ ਚੜ੍ਹ ਜਾਣਾ ਔਰ ਉਹ ਕਰੋੜਾਂ ਅਰਬਾਂ ਖਰਬਾਂ ਰੁਪਈਆ ਜਿਹੜਾ ਹੈਗਾ ਉਹ ਦਰਬਾਰ ਸਾਹਿਬ ਦਾ, ਅੰਮ੍ਰਿਤਸਰ ਦਾ ਬਚ ਜਾਏਗਾ। ਜਿਹੜਾ ਅੱਜ ਸਾਡਾ ਸਿੱਖ ਸੰਗਤਾਂ ਦਾ ਪੈਸਾ ਲੱਗਦਾ ਉਹ ਬਚ ਜਾਏਗਾ ਔਰ ਉਸ ਦੇ ਨਾਲ ਅਸੀਂ ਹੋਰ ਬਹੁਤ ਵੱਡੇ ਸਕੂਲ, ਕਾਲਜ, ਯੂਨੀਵਰਸਿਟੀਆਂ ਖੋਲ੍ਹ ਸਕਦੇ ਹਾਂ। ਅਰਬਾਂ ਖਰਬਾਂ ਦੀ ਬਿਜਲੀ ਜਿਹੜੀ ਹੈ ਅਗਰ ਉਹ ਬਚ ਜਾਏਗੀ, ਅਗਰ ਇਸ ਜਨਰੇਟਰ ਨੂੰ ਜਿਹੜਾ ਹੈ ਸੰਭਾਲ ਲਿਆ ਜਾਵੇ, ਚਾਲੂ ਕੀਤਾ ਜਾਵੇ। ਨਹੀਂ ਤਾਂ ਇਹ ਖੰਡਰ ਬਣ ਜਾਣਾ। ਬਾਬਾ ਅਮਰੀਕ ਸਿੰਘ ਜੀ ਉਹਨਾਂ ਦੀ ਵੀ ਸੋਚ ਇਹੀ ਹੈ ਵੀ ਪੁਰਾਣੀ ਚੀਜ਼ਾਂ ਨੂੰ ਸਾਂਭਿਆ ਜਾਵੇ। ਸੋ ਇਹਦੇ ਬਾਰੇ ਤੁਹਾਨੂੰ ਪਤਾ ਜੀ ਕੀ ਚੀਜ਼ ਹੈ? ਨਹੀਂ ਪਤਾ। ਕਿੱਥੇ ਰਹਿੰਦੇ ਹੋ?
ਥੱਲੇ ਮੈਂ ਨਹੀਂ, ਇਹਨੂੰ ਪਤਾ ਹੋਣਾ ਜੀ।
ਤੁਹਾਨੂੰ ਪਤਾ ਬੇਟਾ ਇਹਦੇ ਇਤਿਹਾਸ ਦਾ? ਬਾਕੀ ਇਤਿਹਾਸ ਨਹੀਂ ਪਤਾ। ਠੀਕ, ਠੀਕ ਜੀ। ਸੋ ਸਾਡੇ ਯੂਥ ਨੂੰ ਵੀ ਅਸੀਂ ਘੱਟੋ ਘੱਟ ਇਤਿਹਾਸ ਦੱਸਣ ਜੋਗੇ ਰਹਿ ਜਾਂਗੇ। ਇਹ ਸਿਰਫ ਪਾਣੀ ਉਸ ਪਾਸੇ ਤੋਂ ਆ ਕੇ ਵਿੱਚ ਦੀ ਜਿਹੜਾ ਹੈ ਜਨਰੇਟਰਾਂ ਦੇ ਵਿੱਚ ਦੀ ਨਿਕਲਦਾ ਹੋਇਆ ਪਾਣੀ ਜਿਹੜਾ ਜਦੋਂ ਚਾਲੂ ਹੋ ਜਾਏਗਾ, ਥੋੜ੍ਹਾ ਉੱਪਰ ਚੜ੍ਹ ਕੇ ਵੀ ਮੈਂ ਦਿਖਾ ਦਿੰਦਾ ਆਪ ਜੀ ਨੂੰ ਕਿੱਦਾਂ ਸਾਰਾ ਸਿਸਟਮ ਤਿਆਰ ਹੈ ਜੀ, ਬਣਿਆ ਬਣਾਇਆ ਸਿਸਟਮ ਆ, ਬਸ ਸਾਂਭਣ ਦੀ ਲੋੜ ਹੈ ਜੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤੇ ਆਪਣੀ ਕੌਮ ਦੀ ਵਿਰਾਸਤ ਨੂੰ ਜਿਹੜੇ ਚੰਗੇ ਸੋਚ ਵਾਲੇ ਵੀਰ ਹੈਗੇ ਨੇ ਉਹ ਇਹਦੇ ਬਾਰੇ ਸੋਚਣ। ਤੇ ਬਾਬਾ ਜੀ ਨਾਲ ਤੁਸੀਂ ਗੱਲ ਕਰ ਸਕਦੇ ਹੋ। ਫਿਰ ਮੈਂ ਬਾਬਾ ਜੀ ਨਾਲ ਗੱਲ ਕਰਾਂ ਕਿ ਬਾਬਾ ਅਮਰੀਕ ਸਿੰਘ ਜੀ ਆਮ ਪਰਿਵਾਰ ਵਿੱਚੋਂ ਉੱਠ ਕੇ ਇਸ ਪਾਸੇ, ਜਿਨ੍ਹਾਂ ਨੇ ਆਪਣਾ ਕੋਈ ਡੇਰਾ ਨਹੀਂ ਬਣਾਇਆ ਹਲੇ ਤੱਕ। ਔਰ ਦੂਜੀ ਗੱਲ, ਜਿੰਨੀਆਂ ਪੁਰਾਤਨ ਚੀਜ਼ਾਂ ਨੇ, ਬਾਬਾ ਜੀ ਕਹਿੰਦੇ ਉਹ ਮੈਂ ਸਾਂਭ ਕੇ ਰੱਖਾਂਗਾ, ਉਹਨੂੰ ਤੋੜ ਫੋੜ ਨਹੀਂ ਕੀਤੀ ਜਾਏਗੀ, ਲੋੜ ਤੇ ਹੀ ਚੀਜ਼ਾਂ ਬਣਾਈਆਂ ਜਾਣਗੀਆਂ। ਬਾਬਾ ਜੀ, ਆਪ ਜੀ ਦਾ ਨੰਬਰ?
ਦਾਸ ਦਾ ਨੰਬਰ 9872525007, 9872525007।
ਸੋ ਇਹ ਬਾਬਾ ਜੀ ਦਾ ਨੰਬਰ ਹੈ ਤੇ ਅਰਬਾਂ ਖਰਬਾਂ ਰੁਪਈਆ ਕੌਮ ਦਾ ਲੇਖੇ ਲੱਗ ਸਕਦਾ ਜੀ। ਸਾਡੀ 24 ਘੰਟੇ ਬਿਜਲੀ ਸਪਲਾਈ ਜਿਹੜੀ ਹੈ ਉਹ ਇਸੇ ਸਥਾਨ ਤੋਂ ਹੋ ਸਕਦੀ ਹੈ। ਸਾਡੀ ਆਪਣੀ ਬਿਜਲੀ, ਸਾਡਾ ਆਪਣਾ ਰਾਜ, ਸਾਡਾ ਆਪਣਾ akaal takht Sahib, ਸਾਡਾ ਆਪਣਾ akaal takht Sahib. ਅਸੀਂ ਆਪਣੇ ਸਿੱਖ ਹੋਰਾਂ ਦਾ ਵੀ ਭਲਾ ਕਰ ਸਕਦੇ ਹਾਂ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ ਇੱਦਾਂ ਦੀਆਂ ਚੀਜ਼ਾਂ ਲੱਭ ਕੇ ਤੁਹਾਡੇ ਕੋਲ ਲੈ ਕੇ ਆਏਗਾ ਕਿ ਸਾਡੀ ਕੌਮ ਨੂੰ ਪਤਾ ਲੱਗ ਜੇ ਅਸੀਂ ਕੌਮ ਜਿਹੜੀ ਹੈ ਵੀ ਕਿੱਡੇ ਵੱਡੇ ਵਿਰਾਸਤ ਦੇ ਮਾਲਕ ਹਾਂ ਅਸੀਂ, ਸਾਡੇ ਕੋਲ ਕਿੱਡੇ ਕਿੱਡੇ ਪ੍ਰੋਜੈਕਟ ਪਏ ਨੇ, ਸਿਰਫ ਚਾਲੂ ਕਰਨ ਦੀ ਲੋੜ ਹੈ। ਕਿਉਂ ਨਹੀਂ ਚਾਲੂ ਕਰ ਸਕਦੇ ਆਪਾਂ? ਕਰ ਸਕਦੇ ਹਾਂ। ਕੋਈ ਸਿੱਖ ਜਾਗੂਗਾ, ਇਸ ਪਾਸੇ ਧਿਆਨ ਦਊਗਾ ਔਰ ਇਹ ਪ੍ਰੋਜੈਕਟ ਬੜੀ ਜਲਦੀ ਖੰਡਰ ਬਣਨ ਤੋਂ ਬਚ ਜਾਊਗਾ ਤੇ ਖੰਡਰ ਨਾ ਬਣ ਪਾਏ ਤੇ ਇਹ ਮੁੜ ਕੇ ਸਾਡੀ ਕੌਮ ਦੇ ਲਈ, ਸਿੱਖੀ ਦੇ ਲਈ ਕੰਮ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।